ਕੀ ਨਾਮ ਹੈ ਜੀ?
ਮੇਰਾ ਨਾਮ ਹਰਮੀਤ ਸਿੰਘ।
ਹਾਂਜੀ, ਕਿਹੜੀ ਅਹ ਕਿਹੜੀ ਇੰਡਸਟਰੀ ਆਪਣੀ?
ਆਪਣੀ ਬਰੋਲਿਸ ਮਸ਼ੀਨਸ ਪ੍ਰਾਈਵੇਟ ਲਿਮਟਿਡ, ਸਮਰਾਲਾ ਤੋਂ।
ਭਾਜੀ, ਪਾਰਟੀਸਪੇਟ ਕੀਤਾ ਐਗਜੀਬਿਸ਼ਨ ਦੇ ਵਿੱਚ ਤੇ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਹਾਂ,
ਕੀ ਕੀ ਬਣਾ ਰਿਹਾ, ਕਿਸ ਚੀਜ਼ ਯੂਜ਼ ਕਰਦੇ,
ਵਧੀਆ ਰਿਸਪੋਂਸ ਮਿਲ ਰਿਹਾ ਜੀ ਅਤੇ ਡੀਲਰ ਵਗੈਰਾ ਕਾਫੀ ਬਾਹਰੋਂ ਆ ਰਹੇ ਨੇ ਅਤੇ ਰੋਟਾਵੇਟਰ ਅਸੀਂ ਬਣਾ ਰਹੇ ਹਾਂ, ਕਲਟੀਵੇਟਰ, ਹੈਰੋ ਡਿਸਕ ਅਤੇ ਸਬਸੋਇਲਰ ਵਗੈਰਾ ਸਭ ਬਣਾ ਰਹੇ ਹਾਂ।
ਕਿਸ ਚੀਜ਼ ਯੂਜ਼ ਕਰਦੇ?
ਕਿੰਨੇ ਪ੍ਰੋਡਕਟਸ ਜਿਹੜੇ ਆ ਤੁਹਾਡੀ ਕੰਪਨੀ ਜਿਹੜੀ ਹੈ?
ਪ੍ਰੋਡਕਟ ਸਾਡੇ ਕੋਲ ਦਸ ਪ੍ਰੋਡਕਟ ਹੈਗੇ।
ਜੀ ਜੀ ਅੱਛਾ, ਅ, ਅਗਰ ਰੂਟਾਵੀਟਰ ਦੀ ਗੱਲ ਕੀਤੀ ਜਾਵੇ, ਮਾਰਕੀਟ 'ਚ ਹੋਰ ਵੀ ਪ੍ਰੋਡਕਟ ਆ, ਤੁਹਾਡਾ ਜਿਹੜਾ ਪ੍ਰੋਡਕਟ ਆ ਕਿੱਦਾਂ ਵਧੀਆ ਆ ਔਰ ਕਿ- ਕਿੱਦਾਂ ਜਿਹੜਾ ਆ ਕਸਟਮਰ ਲਈ ਬੈਨੀਫੀਸ਼ੀਅਲ ਹੋ ਸਕਦਾ?
ਹਾਂਜੀ, ਜਿਹੜੇ ਬਣਾ ਅਸੀਂ ਪ੍ਰੋਡਕਟ ਜਿਹੜਾ ਸਾਡਾ ਸਰ ਕੁਆਲਿਟੀ ਦੇ ਉੱਤੇ ਆ, ਮਟੀਰੀਅਲ ਵਧੀਆ ਲਾਉਂਦੇ ਹਾਂ ਅਤੇ ਪੇਂਟ ਕੁਆਲਿਟੀ ਸਾਡੀ ਅਤੇ ਗੇਅਰ ਵਗੈਰਾ ਦੀ ਕੁਆਲਿਟੀ ਸਾਰੀ ਬੈਸਟ ਦਿੰਦੇ ਹਾਂ ਕਸਟਮਰ ਨੂੰ, ਕਿਸਾਨ ਨੂੰ।
ਹੂੰ
ਕਿੰਨੇ ਐਚ ਐਚ ਪੀ ਤੱਕ ਕਹਿੰਦਾ ਤੁਹਾਡਾ ਰੂਟਰ ਕਹਿੰਦਾ ਜੀ ਆਪਣੇ?
ਰੇ
ਸਾਡਾ ਤਿੰਨ ਫੁੱਟ ਤੋਂ ਲੈ ਕੇ ਦਸ ਫੁੱਟ ਤੱਕ ਹੈਗਾ ਜੀ।
ਤੇ
ਪ੍ਰਾਈਸ ਵਾਈਜ਼ ਅਗਰ ਗੱਲ ਕੀਤੀ ਜਾਵੇ ਤੇ ਜਿਹੜੀਆਂ ਬਾਕੀ ਕੰਪਨੀਆਂ ਉਹਨਾਂ ਦੇ ਪ੍ਰਾਈਸ ਨਾਲੋਂ ਤੁਹਾਡੇ ਜਿਹੜੇ ਵੱਖਰੇ ਕਿੱਦਾਂ ਨੇ ਪ੍ਰਾਈਸ?
ਪ੍ਰਾਈਸ ਸਰ ਉੱਦਾਂ ਕੰਪਨੀਆਂ ਦੇ ਸੇਮ ਹੀ ਹੁੰਦੇ ਨੇ, ਕੋਈ ਮਾੜਾ ਮੋਟਾ ਫਰਕ ਹੁੰਦਾ ਅਤੇ ਉੱਦਾਂ ਕੋਈ ਜ਼ਿਆਦਾ ਉਹ ਨਹੀਂ ਹੈਗਾ।
ਹੂੰ ਹੂੰ ਕਿਸ ਚੀਜ਼ 'ਤੇ ਮੇਨ ਧਿਆਨ ਰੱਖਦੇ ਹੋ ਜਦੋਂ ਤੁਸੀਂ ਆਪਣਾ ਪ੍ਰੋਡਕਟ ਜਿਹੜਾ ਬਣਾਉਂਦੇ ਸਰ?
ਸਰ ਕੁਆਲਿਟੀ 'ਤੇ।
ਵਾਰੰਟੀ ਔਰ ਅਗਰ ਕਸਟਮਰ ਕਿਸੇ ਨੇ ਲੈਣਾ ਹੋਵੇ ਤੇ ਕਿਹੜੀ ਕਿਹੜੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਮੁਹੱਈਆ ਕਰਵਾਉਂਦੇ ਕੰਪਨੀ ਦੀ ਤਰਫੋਂ?
ਸਰ ਫੀਲਡ ਸਰਵਿਸ ਅਤੇ ਕੋਈ ਵੀ ਇੱਕ ਸਾਲ ਦੀ ਫੁੱਲ ਗਰੰਟੀ ਹੈ।
ਹੂੰ ਜੀ।
ਕੋਈ ਪ੍ਰੋਬਲਮ ਆਉਂਦੀ ਆ ਤਾਂ ਸਾਡਾ ਟੈਕਨੀਸ਼ੀਅਨ ਜਾ ਕੇ ਇੱਕ ਕਰਦਾ ਉਹਨਾਂ ਨੂੰ ਸਾਈਟ ਦੇ ਉੱਤੇ।
ਐਨ ਐਨ ਆਰ I ਵੀਰ ਵੀ ਦੇਖਦੇ ਹੋਣਗੇ, ਜੇ ਉਹਨਾਂ ਨੇ ਪ੍ਰੋਡਕਟ ਮੰਗਾਉਣਾ ਹੋਵੇ ਤੇ ਕਿਸ ਤਰੀਕੇ ਨਾਲ ਮੰਗਾ ਸਕਦੇ ਤੁਹਾਡਾ?
ਸਾਡੀ ਵੈਬਸਾਈਟ 'ਤੇ ਕੰਟੈਕਟ ਕਰ ਸਕਦੇ ਹੋ। ਸਾਡੀ ਵੈਬਸਾਈਟ ਹੈਗੀ ਆ W W ਬਰੋਲਿਸ machines dot com.
Sir, ਜਿਸ ਤਰ੍ਹਾਂ ਤੁਸੀਂ ਪਾਰਟੀਸਪੇਟ ਕੀਤਾ ਵਾ ਐਗਜੀਬਿਸ਼ਨ ਦੇ ਵਿੱਚ, ਪਾਰਟੀਸਪੇਟ ਕੀਤਾ ਹੈਗਾ, ਕੋਈ ਇਹਨਾਂ ਵਾਸਤੇ ਕੋਈ ਸਪੈਸ਼ਲ ਚੀਜ਼ ਲੈ ਕੇ ਆਏ ਹੋ ਜਿਹੜਾ ਡਿਸਕਾਊਂਟ ਵਗੈਰਾ ਜਾਂ ਕੁਛ ਇਹਨਾਂ ਵਾਸਤੇ?
ਹਾਂਜੀ, ਮੇਲੇ ਦੇ ਵਿੱਚ ਅਸੀਂ ਡਿਸਕਾਊਂਟ ਦੇ ਰਹੇ ਹਾਂ ਰੋਟਾਵੇਟਰ ਦੇ ਉੱਤੇ, ਪੰਜ ਹਜ਼ਾਰ ਤੱਕ ਅਸੀਂ ਡਿਸਕਾਊਂਟ ਦੇ ਰਹੇ ਹਾਂ।
ਅੱਛਾ, ਆਰ ਐਨ ਡੀ ਜਿਹੜਾ ਆ ਤੁਸੀਂ ਆਪ ਕਰਦੇ ਹੋ ਸਰ?
ਹਾਂਜੀ, ਟੀਮ ਹੈ ਸਾਡੀ, ਆਰ ਐਨ ਡੀ ਟੀਮ ਹੈ ਸਾਡੀ।
ਜੀ ਜੀ।
ਅਤੇ
ਔਰ ਇੱਕ ਜਿਹੜਾ ਪੇਂਟ ਉਹ ਕਿਹੜਾ ਇਸਤੇਮਾਲ ਕਰਦੇ ਤੁਸੀਂ?
ਪੇਂਟ ਅਸੀਂ ਪਾਊਡਰ ਕੋਟਿੰਗ ਕਰ ਰਹੇ ਹਾਂ ਅਤੇ ਪੀ ਯੂ ਵੀ ਹੋ ਰਿਹਾ।
ਜੀ।
ਸਰ, ਜਿਹੜਾ ਲੋਕੀ ਨਹੀਂ ਦੇਖਣ ਆਏ, ਅੱਜ ਤੱਕ ਨਹੀਂ ਆਏ ਹੈਗੇ, ਤੁਸੀਂ ਉਹਨਾਂ ਜਿਹੜਾ ਰਹਿ ਗਏ, ਦੋ ਦਿਨ ਰਹਿ ਗਏ ਆ, ਤੇ ਕੀ ਕਹਿਣਾ ਚਾਹ ਰਹੇ ਹੋ ਉਹਨਾਂ ਨੂੰ?
ਹਾਂਜੀ, ਉਹਨਾਂ ਨੂੰ ਇਹੀ ਕਹਾਂਗੇ ਵੀ ਦੋ ਦਿਨ ਰਹਿ ਗਏ ਆ, ਉਹਦੇ ਵਿੱਚ ਆ ਕੇ ਆਪਣਾ ਵੱਧ ਤੋਂ ਵੱਧ ਸਹਿਯੋਗ ਦਿਓ ਸਾਨੂੰ ਅਤੇ ਪ੍ਰੋਡਕਟ ਦੇਖੋ, ਕੁਆਲਿਟੀ ਦੇਖੋ ਅਤੇ ਕੰਪਨੀਆਂ ਵਿਜ਼ਿਟ ਕਰੋ ਸਾਡੀ।
ਤੇ ਕਿੱਥੇ ਲੱਗਾ ਸਟਾਲ ਤੁਹਾਡਾ, ਕਿੱਥੇ ਲੱਗਾ?
ਸਟਾਲ ਸਾਡਾ ਸੈਵਨਟੀ ਨਾਈਨ ਨੰਬਰ ਸਟਾਲ ਹੈ ਸਾਡਾ।
ਸੋ ਇੱਕ ਕਸਟਮਰ ਵੀ ਜਿਹੜੇ ਇੱਥੇ ਮੌਜੂਦ ਹੈ, ਗੱਲਬਾਤ ਕਰ ਲੈਣੇ। ਕੀ ਨਾਮ ਹੈ ਜੀ?
ਹਰਿੰਦਰ ਸਿੰਘ।
ਅੱਛਾ ਜੀ, ਤੁਸੀਂ ਇਹਨਾਂ ਦਾ ਪ੍ਰੋਡਕਟ ਖਰੀਦਿਆ ਜੀ?
ਹਾਂਜੀ ਸਰ।
ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਜੀ।
ਅੱਛਾ, ਕੋਈ ਮੁਸ਼ਕਲ ਤਾਂ ਨਹੀਂ ਆਈ?
No sir.
ਅੱਛਾ, ਸਰਵਿਸ ਦੇ ਦਿੰਦੇ ਆ ਕਿ ਐਵੇਂ ਬਸ ਲਾਰੇ ਲੂਰੇ ਲਾਈ ਅ, ਲਾਉਂਦੇ ਰਹਿੰਦੇ ਆ?
ਸਰਵਿਸ ਦੀ ਲੋੜ ਹੀ ਨਹੀਂ ਪਈ।
ਅੱਛਾ, ਸਰਵਿਸ ਦੀ ਬਾਈ ਕਹਿੰਦਾ ਲੋੜ ਨਹੀਂ ਪਈ। ਅੱਛਾ, ਪੈਸੇ ਤਾਂ ਨਹੀਂ ਦਿੱਤੇ ਤੁਹਾਨੂੰ ਬੋਲਣ ਲਈ?
ਨਾ ਜੀ।
ਬਿਲਕੁਲ ਫ੍ਰੀ ਦੇ ਵਿੱਚ ਬੋਲ ਰਹੇ।
ਹਾਂਜੀ।
ਅੱਛਾ, ਪਸੰਦ ਆ ਕੁਆਲਿਟੀ ਕਿ ਬਾਈ ਜੀ ਨੂੰ ਕੁਆਲਿਟੀ ਪਸੰਦ ਹੈ।
ਹਾਂਜੀ।
ਲੈ ਕੇ ਕੀ ਗਏ ਸੀ?
ਇਹ ਰੂਟਾਵੇਟਰ ਲੈ ਕੇ ਸੀ।
ਅੱਛਾ ਜੀ, ਘੈਂਟ ਆ।
ਹਾਂਜੀ।
ਕਈ ਤਾਂ ਕਹਿੰਦੇ ਜੀ ਅਸੀਂ ਕਦੇ ਵੀ ਕੋਈ ਮਸ਼- ਮਸ਼ੀਨ ਲੈਂਦੇ ਆ ਤੇ ਫਸ ਜਾਂਦੇ ਆ, ਤੇ ਫਸਣ ਵਾਲਾ ਕੰਮ ਤਾਂ ਨਹੀਂ?
No sir.
ਅੱਛਾ, ਪੈਸਾ ਵਸੂਲ ਕਰ ਲਿਆ?
ਹਾਂਜੀ।
ਅੱਛਾ, ਕੀ ਕਹੋਗੇ ਜਿਹੜੇ ਲੋਕ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰੋਗੇ?
ਉਹਨਾਂ ਨੂੰ ਤਾਂ ਇਹੀ ਕਹਿੰਦੇ ਵੀ ਬਹੁਤ ਵਧੀਆ ਚੀਜ਼ ਆ ਅਤੇ ਇੱਕ ਵਾਰ ਟਰਾਈ ਮੌਕਾ ਦੇਣਾ ਚਾਹੀਦਾ ਜੀ।
ਮੌਕਾ ਦੇਣਾ ਚਾਹੀਦਾ।
ਹਾਂਜੀ ਹਾਂ।
ਤੁਸੀਂ ਵੀ ਲੈ ਕੇ ਆਏ ਗਾਹਕ ਫਿਰ?
ਨਾਲ ਹਾਂਜੀ, ਲੈ ਕੇ ਆਏ ਇੱਕ ਦੋ ਕੁ।
ਦੋ ਕੇ ਕਹਿੰਦਾ ਦੋ ਕੇ ਗਾਹਕ ਵੀ ਲੈ ਕੇ ਆਏ। ਗਾਹਕ ਤਦੇ ਲੈ ਕੇ ਆਂਦਾ ਬੰਦਾ ਜਦੋਂ ਖੁਦ ਸੈਟੀਸਫਾਈ ਹੁੰਦਾ। ਹਾਂਜੀ, ਔਰ ਖੁਦ ਸੈਟੀਸਫਾਈ ਹੁੰਦਾ ਆ। ਔਰ ਕਹਿੰਦੇ, ਕੀ ਕਹਿੰਦੇ ਜੀ?
ਮੈਂ ਚੀਜ਼ ਬਹੁਤ ਵਧੀਆ ਜੀ।
ਚੀਜ਼ ਕਹਿੰਦੇ ਬਹੁਤ ਵਧੀਆ ਚੀਜ਼, ਐਨ ਘੈਂਟ ਬਣਾਉਂਦੇ ਆ, ਸੁਪਰ ਡੂਪਰ ਹਿੱਟ ਚੀਜ਼ ਇੰਨੀ ਵਧੀਆ ਆ। ਔਰ ਜਿੱਦਾਂ ਕਹਿੰਦੇ ਨਾ ਸਿੱਧੀ ਗੱਲ ਵੀ ਭਾਈ ਇਹ ਚੀਜ਼ ਜਿਹੜੀ ਇੱਕ ਵਾਰ ਵਰਤ ਲੋਗੇ ਤਾਂ ਮਜ਼ਾ ਆ ਜਾਊਗਾ ਔਰ ਤੁਹਾਨੂੰ ਲੱਗੇਗਾ ਭਾਈ ਕਿ ਅਸੀਂ ਕੋਈ ਪ੍ਰੋਡਕਟ ਲਿਆ ਆ। ਸਰਵਿਸ ਵੀ ਜਿਹੜੀ ਆ ਮਿਲਦੀ ਆ, ਪਰ ਸਰਵਿਸ ਦੀ ਕਹਿੰਦੇ ਲੋੜ ਹੀ ਨਹੀਂ ਪਈ, ਕਿਉਂਕਿ ਜਿਹੜਾ ਪ੍ਰੋਡਕਟ ਹੈ ਸਾਲੋਂ ਸਾਲ ਚੱਲਣ ਵਾਲਾ ਆ। ਧੰਨਵਾਦ।